ਸਿਮਰਨ ਵਿੱਚੋਂ ਬਹੁਤ ਵੱਡੀਆਂ ਦਾਤਾਂ ਮਿਲ ਜਾਂਦੀਆਂ ਹੈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਭਾਵੇਂ ਕਿ ਸੰਸਾਰ ਦੀ ਬਹੁਤੀ ਵਿਦਿਆ ਉਹਨਾਂ ਨਹੀਂ ਲਈ, ਪਰ ਪਿਆਰਿਓ ਧਾਰਮਿਕ ਰੁਚੀ ਹੋਣ ਦੇ ਕਾਰਨ ਇੱਕੀ ਵਾਰ ਉਹਨਾਂ ਗੰਗਾ ਤੇ ਇਸ਼ਨਾਨ ਕੀਤਾ ਹੈ, ਕਿਉਂਕਿ ਹਿੰਦੂ ਮਤ ਦੇ ਮੁਤਾਬਕ ਉਹਨਾਂ ਸਮਿਆਂ ਵਿੱਚ ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਬੜਾ ਮਹਾਤਮ ਸੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਇਸ਼ਨਾਨ ਕਿਹਾ ਹੈ। ਜਦੋਂ ਆਪਾਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਸਾਹਿਬ ਕਹਿੰਦੇ ਸੋਚੈ ਸੋਚ ਨ ਹੋਵਈ ਜੇ ਸੋਚੀ ਲਖਵਾਰ। ਹਾਂ, ਬਾਹਰ ਦਾ ਤਨ ਦਾ ਇਸ਼ਨਾਨ ਮਨ ਨੂੰ ਕਦੀ ਨਿਰਮਲ ਨਹੀਂ ਕਰ ਸਕਦਾ। ਪਾਣੀ ਜਿਹੜਾ ਉਹ ਤਨ ਨੂੰ ਸਾਫ਼ ਕਰ ਦਿੰਦਾ ਹੈ ਤੇ ਮਨ ਦੇ ਇਸ਼ਨਾਨ ਲਈ ਗਿਆਨ ਦਾ ਹੋਣਾ ਬੜਾ ਜ਼ਰੂਰੀ ਹੈ। ਇਸੇ ਪ੍ਰਕਾਰ ਧੰਨ ਗੁਰੂ ਅਮਰਦਾਸ ਮਹਾਰਾਜ ਧਾਰਮਿਕ ਰੁਚੀ ਹੋਣ ਦੇ ਮੁਤਾਬਕ ਪਿਆਰੋ ਇੱਕੀ ਵਾਰ ਗੰਗਾ ਤੇ ਜਾ ਆਏ, ਪਰ ਮਨ ਨੂੰ ਉਹ ਸ਼ਾਂਤੀ ਪ੍ਰਾਪਤ ਨਹੀਂ ਹੋਈ। ਇੱਕ ਵਾਰ ਕਿਸੇ ਮਹਾਂਪੁਰਖ ਬ੍ਰਹਮਚਾਰੀ ਨਾਲ ਮੇਲ ਹੋਇਆ, ਰਸਤੇ ਵਿੱਚ ਗੱਲਾਂ ਬਾਤਾਂ ਹੋਈਆਂ ਤੇ ਉਸ ਮਹਾਂਪੁਰਖ ਨੇ ਪੁੱਛਿਆ ਵੀ ਭਲਿਆ ਤੇਰਾ ਗੁਰੂ ਕੌਣ ਹੈ? ਤੇ ਇਹਨਾਂ ਬਚਨ ਕਿਹਾ, ਕਹਿੰਦੇ ਗੁਰੂ ਕੌਣ ਹੁੰਦਾ ਹੈ, ਮੈਂ ਤੇ ਅੱਜ ਤੱਕ ਗੁਰੂ ਧਾਰਨ ਨਹੀਂ ਕੀਤਾ। ਤੇ ਪਿਆਰਿਓ ਜਦੋਂ ਇਹ ਬਚਨ ਕਿਹਾ ਤੇ ਉਸ ਬ੍ਰਹਮਚਾਰੀ ਮਹਾਂਪੁਰਖ ਨੇ ਇਹ ਬਚਨ ਕਹੇ, ਕਹਿੰਦੇ ਭਲਿਆ ਇੰਨੀ ਆਰਬਲਾ ਹੋ ਗਈ, ਇੰਨੀ ਉਮਰ ਹੋ ਗਈ, ਅੱਜ ਤੱਕ ਤੂੰ ਗੁਰੂ ਨਹੀਂ ਧਾਰਨ ਕੀਤਾ, ਤੂੰ ਤੇ ਨਗੁਰਾ ਹੈ। ਜਿੱਥੇ ਮੇਰਾ ਕਰਮ ਧਰਮ ਤੋਂ ਭ੍ਰਿਸ਼ਟ ਕਰ ਦਿੱਤਾ, ਉੱਥੇ ਆਪਣੀ ਵੀ ਇੰਨੀ ਆਰਬਲਾ ਤੂੰ ਐਵੇਂ ਗਵਾ ਲਈ ਹੈ। ਵੇਖੋ ਪਿਆਰੋ, ਅੱਜ ਜੇ ਕਿਸੇ ਨੂੰ ਕਹਿ ਦਈਏ ਨਾ ਅੰਮ੍ਰਿਤਧਾਰੀ ਹੋ ਜਾਓ, ਅੰਮ੍ਰਿਤ ਛਕ ਲਓ, ਕਹਿਣਗੇ ਜੀ ਅਜੇ ਸਮਾਂ ਨਹੀਂ। ਤੇ ਗੁਰਮੁਖੋ ਸਮਾਂ ਕਿਸੇ ਦੀ ਲਿਹਾਜ਼ ਥੋੜ੍ਹੀ ਕਰਦਾ, ਸਮੇਂ ਦਾ ਆਪਾਂ ਨੂੰ ਕਿਸੇ ਨੂੰ ਨਹੀਂ ਕੋਈ ਪਤਾ ਵੀ ਕਦੋਂ ਇਹ ਸਮੇਂ ਨੇ ਲੰਘ ਜਾਣਾ ਹੈ। ਬਾਹਠ ਸਾਲ ਦੀ ਉਮਰ ਹੋ ਗਈ, ਅਜੇ ਗੁਰੂ ਧਾਰਨ ਨਹੀਂ ਕੀਤਾ। ਉਸ ਬ੍ਰਹਮਚਾਰੀ ਦੇ ਸ਼ਬਦ ਤੀਰਾਂ ਵਾਂਗ ਬਾਬਾ ਅਮਰਦਾਸ ਜੀ ਦੇ ਹਿਰਦੇ ਤੇ ਲੱਗੇ ਆ। ਘਰੇ ਆਏ ਨੇ, ਨਾ ਦਿਨ ਨੂੰ ਚੈਨ ਹੈ, ਨਾ ਰਾਤ ਦੀ ਨੀਂਦ ਹੈ। ਗੁਰੂ ਧਾਰਨ ਕਰਨ ਵਾਸਤੇ ਮਨ ਵਿੱਚ ਪ੍ਰਬਲ ਇੱਛਾ ਹੋ ਗਈ ਹੈ, ਅਭਿਲਾਖਾ ਜਾਗ ਪਈ ਹੈ। ਮੈਂ ਕਈ ਵਾਰ ਬੇਨਤੀ ਕਰਦਾ, ਇੱਛਾ ਤੋਂ ਬਿਨਾਂ ਕੁਝ ਨਹੀਂ, ਜੇ ਅਭਿਲਾਖਾ ਜਾਗ ਜਾਵੇ ਤੇ ਗੁਰਮੁਖੋ ਰਸਤਾ ਲੱਭ ਪੈਂਦਾ ਹੈ, ਪਰ ਸਾਡੇ ਅੰਦਰ ਤੇ ਇੱਛਾ ਹੀ ਨਹੀਂ, ਅਭਿਲਾਖਾ ਹੀ ਨਹੀਂ। ਧੰਨ ਗੁਰੂ ਅਮਰਦਾਸ ਮਹਾਰਾਜ ਅੰਦਰ ਇੱਛਾ ਵੀ ਗੁਰੂ ਧਾਰਨ ਕਰਾਂ, ਤੇ ਗੁਰਮੁਖੋ ਨਾ ਦਿਨੇ ਚੈਨ ਹੈ ਨਾ ਰਾਤ ਨੂੰ ਚੈਨ ਹੈ। ਤੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਭਰਾ ਦੇ ਨਾਲ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਅਮਰੋ ਜੀ ਵਿਆਹੇ ਹੋਏ ਨੇ। ਤੇ ਬੀਬੀ ਅਮਰੋ ਜੀ ਜਿਹੜਾ ਨਾਲੇ ਤੇ ਬਾਣੀ ਪੜ੍ਹਦੇ ਆ, ਨਾਲੇ ਦੁੱਧ ਰਿੜਕਦੇ ਆ। ਖਿਆਲ ਕਰਿਓ, ਅੱਜ ਸਾਡਾ ਸਮਾਜ, ਅੱਜ ਅਸੀਂ ਇਹ ਗੱਲਾਂ ਸਾਡੇ ਜੀਵਨ ਵਿੱਚੋਂ ਮਨਫੀ ਹੋ ਰਹੀਆਂ ਹੈ। ਅੱਜ ਦੇ ਕਿਤੇ ਤੁਸੀਂ ਇਹ ਨਾ ਸਮਝੋ ਬਾ ਤਵਾ ਹੀ ਲਾਤਾ, ਨਹੀਂ, ਮੈਂ ਇੱਕ ਦੁੱਖ ਤੁਹਾਡੇ ਸਾਹਮਣੇ ਰੱਖ ਰਿਹਾ। ਅੱਜ ਤਾਂ ਹੀ ਸਾਡੇ ਵਿੱਚ ਗੁਰਮਤਿ ਚਲੀ ਗਈ, ਤਾਂ ਹੀ ਅਸੀਂ ਬਾਣੀ ਤੋਂ ਦੂਰ ਚਲੇ ਗਏ, ਤਾਂ ਹੀ ਸਾਡੇ ਬੱਚਿਆਂ ਤੋਂ ਸਿੱਖੀ ਚਲੀ ਗਈ। ਕਿਉਂਕਿ ਪਿਆਰਿਓ, ਅੱਜ ਦਸ ਗੁਰੂਆਂ ਦੇ ਨਾਂ ਚੇਤੇ ਨਹੀਂ, ਪੰਜ ਪਿਆਰਿਆਂ ਦੇ ਨਾਂ ਚੇਤੇ ਨਹੀਂ। ਕਿਉਂ ਨਹੀਂ ਚੇਤੇ? ਕਿਉਂਕਿ ਸਾਡੀਆਂ ਮਾਈਆਂ ਬੀਬੀਆਂ ਵੀ ਉਹ ਸਾਰੇ ਸੀਰੀਅਲ ਤੇ ਉਹਨਾਂ ਨੂੰ ਚੇਤੇ ਐ, ਪਰ ਪ੍ਰਸ਼ਾਦਾ ਪਕਾਉਂਦਿਆਂ ਗੁਰੂ ਦਾ ਨਾਮ ਨਹੀਂ ਹੈ, ਬਾਣੀ ਨਹੀਂ ਹੈ। ਇਸ ਕਰਕੇ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਤੇ ਗੁਰਮੁਖੋ ਸਿਆਣੇ ਇਹ ਵੀ ਕਹਿ ਦਿੰਦੇ ਨੇ, ਜੈਸਾ ਅੰਨ ਤੈਸਾ ਮਨ, ਵੀ ਜਿੱਦਾਂ ਦਾ ਛਕੀਏ ਉਦਾਂ ਦਾ ਹੀ ਮਨ ਵਿੱਚ ਵਿਚਾਰ ਆਉਣ ਲੱਗ ਜਾਂਦੇ। ਤੁਸੀਂ ਕਈ ਵਾਰ ਵੇਖਿਆ, ਜਦੋਂ ਆਪਾਂ ਬਾਣੀ ਪੜ੍ਹਦੇ ਆ ਜਾਂ ਕਿਸੇ ਗੁਰਮੁਖ ਪਿਆਰੇ ਦੇ ਘਰੇ ਪ੍ਰਸ਼ਾਦਾ ਛਕਣ ਗੁਰਮੁਖ ਜਨ, ਇੱਕ ਸ਼ਲੋਕ ਪੜ੍ਹਿਆ ਜਾਂਦਾ ਹੈ, ਕਾਮ ਕ੍ਰੋਧ ਲੋਭ ਮੋਹ ਬਿਨਸ ਜਾਏ ਅਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਇਹ ਸ਼ਬਦ ਪੜ੍ਹਨ ਦਾ ਕੋਈ ਭਾਵ ਹੈ। ਇਹ ਸ਼ਬਦ ਆਪਾਂ ਜਦੋਂ ਵੀ ਪ੍ਰਸ਼ਾਦਾ ਛਕਣਾ ਆਪਾਂ ਪੜ੍ਹ ਸਕਦੇ ਹਾਂ ਕਿ ਮਹਾਰਾਜ ਇਹ ਜਿਹੜਾ ਅਨਾਜ ਅਸੀਂ ਛਕਣ ਲੱਗੇ ਹਾਂ, ਇਹ ਇੱਕ ਨਹੀਂ, ਇਹ ਕਈਆਂ ਹੱਥਾਂ ਵਿੱਚੋਂ ਲੰਘ ਕੇ ਆਇਆ ਹੈ। ਕੋਈ ਕਾਮਨਾ ਦੇ ਨਾਲ ਭਰਿਆ ਹੋਇਆ ਹੈ, ਕੋਈ ਕ੍ਰੋਧ ਨਾਲ ਭਰਿਆ ਹੈ, ਕੋਈ ਲੋਭ ਨਾਲ ਭਰਿਆ ਹੈ। ਸਤਿਗੁਰੂ ਕਿਰਪਾ ਕਰਿਓ, ਇਹ ਅੰਨ ਜਲ ਛਕ ਕੇ ਮੇਰੇ ਅੰਦਰ ਤੇਰਾ ਨਾਮ ਸਿਮਰਨ ਹੋਵੇ, ਤੇਰੀ ਯਾਦ ਹੋਵੇ। ਤੇ ਗੁਰਮੁਖੋ ਬੀਬੀ ਅਮਰੋ ਨਾਲੇ ਤੇ ਬਾਣੀ ਪੜ੍ਹਦੇ ਆ, ਨਾਲੇ ਦੁੱਧ ਰਿੜਕਦੇ ਆ। ਇਧਰੋਂ ਦੁੱਧ ਰਿੜਕਿਆ ਜਾਂਦਾ, ਵਿਦਵਾਨ ਤੇ ਕਹਿੰਦੇ ਆਸਾ ਕੀ ਵਾਰ ਕਾ ਪਾਠ ਬੀਬੀ ਜੀ ਕਰਦੇ ਆ। ਇੱਕ ਵਿਦਵਾਨ ਕਹਿੰਦਾ ਮਾਰੂ ਰਾਗ ਦਾ ਸ਼ਬਦ ਪੜ੍ਹ ਰਹੇ ਆ। ਚਲੋ ਖੈਰ, ਆਪਾਂ ਇਹਨਾਂ ਗੱਲਾਂ ਵਿੱਚ ਨਾ ਪਈਏ, ਬਾਣੀ ਪੜ੍ਹਦੇ ਆ। ਉਧਰੋਂ ਬੀਬਾ ਜੀ ਦਾ ਇੰਨਾ ਅਭਿਆਸ ਹੈ ਵੀ ਦੁੱਧ ਰਿੜਕੀ ਜਾਂਦੇ ਆ ਤੇ ਉਹਨੂੰ ਸੰਪੂਰਨ ਪਾਠ ਆਸਾ ਕੀ ਵਾਰ ਦਾ ਜਿਹੜਾ ਉਹ ਪੜ੍ਹ ਦਿੰਦੇ ਨੇ। ਇੱਕ ਪਾਸੇ ਮੱਖਣ ਆ ਗਿਆ, ਇੱਕ ਪਾਸੇ ਆਸਾ ਕੀ ਵਾਰ ਦਾ ਪਾਠ ਸੰਪੂਰਨ ਹੋ ਗਿਆ। ਹੁਣ ਬਾਬਾ ਅਮਰਦਾਸ ਜੀ ਅਜੇ ਗੁਰੂ ਨਹੀਂ ਬਣੇ, ਗੁਰੂ ਦੀ ਭਾਲ ਵਿੱਚ ਸੁਣਦੇ ਰਹੇ, ਓਹਲੇ ਹੋ ਕੇ ਬਾਣੀ ਸੁਣਦੇ ਰਹੇ। ਬਾਣੀ ਸੁਣ ਕੇ ਇੰਨੀ ਸ਼ਾਂਤੀ ਆਈ, ਕਿਉਂਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਹੁਣੇ ਤੁਸੀਂ ਕੀਰਤਨ ਸੁਣਿਆ ਹੈ। ਗੁਰਮੁਖੋ ਗੁਰੂ ਕੀ ਬਾਣੀ ਚਿੰਤਾ ਮਿਟਾ ਦਿੰਦੀ ਹੈ, ਪਰ ਜੇ ਕੋਈ ਸੁਣੇ, ਜੇ ਕੋਈ ਪੜ੍ਹੇ ਭਾਵਨਾ ਨਾਲ, ਪਿਆਰ ਨਾਲ, ਪ੍ਰੇਮ ਨਾਲ, ਕਿਉਂਕਿ ਪ੍ਰੇਮ ਭਾਵਨਾ ਤੇ ਰਹਿੰਦੀ ਨਹੀਂ। ਬਾਣੀ ਤੇ ਮੇਰੇ ਵਰਗਾ ਐਂ ਪੜ੍ਹਦਾ ਜਿਵੇਂ ਕੁਨੈਨ ਦੀਆਂ ਗੋਲੀਆਂ ਨਹੀਂ ਖਾਈਦੀਆਂ, ਬੁਖਾਰ ਤੋਂ ਵੀ ਕੌੜੀਆਂ ਹੁੰਦੀਆਂ, ਛੇਤੀ ਛੇਤੀ ਲੰਘਾ ਦਈਏ। ਬਾਣੀ ਤਾਂ ਐਂ ਲੰਘਾ ਦਈਦੀ ਐ ਤੇ ਫਿਰ ਅੰਦਰ ਪ੍ਰੇਮ ਭਾਵਨਾ ਕਾਹਦੀ ਆਉਣੀ ਹੈ।
ਉਹ ਗੁਰਮੁਖੋ, ਜਦੋਂ ਬਾਣੀ ਪੜ੍ਹਦੀ ਹੈ ਨਾਲ ਹੀ ਮੱਖਣ ਆ ਜਾਂਦਾ। ਗੁਰੂ ਅਮਰਦਾਸ ਸਾਹਿਬ ਦੇ ਕੰਨਾਂ 'ਚ ਬਾਣੀ ਪੈਂਦੀ ਹੈ, ਓਹਲੇ ਖਲੋ ਕੇ ਸੁਣੀ ਜਾਂਦੇ ਹੈ, ਕਿਉਂਕਿ ਰਿਸ਼ਤੇ ਵਿੱਚ ਨਹੁੰ ਲੱਗਦੀ ਹੈ। ਜਦੋਂ ਗੁਰਮੁਖੋ ਬੀਬਾ ਜੀ ਨੇ ਕਾਰਜ ਸੰਪੂਰਨ ਕੀਤਾ ਨਾ, ਤੇ ਬਾਬਾ ਅਮਰਦਾਸ ਜੀ ਇੱਕੇ ਦਮ ਜਾ ਕੇ ਬੀਬੀ ਅਮਰੋ ਜੀ ਦੇ ਪੈਰੀਂ ਹੱਥ ਲਾਉਣ ਲੱਗੇ। ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਨਾਲੇ ਕਿਹਾ, ਪਿਤਾ ਜੀ, ਇਹ ਸੰਸਾਰ ਨਾਲੋਂ ਕੀ ਵੱਖਰੀ ਰੀਤ ਕਰਨ ਲੱਗੇ ਹੋ? ਤੁਸੀਂ ਤੇ ਸਾਡੇ ਪਿਤਾ, ਅਸੀਂ ਤੁਹਾਡੇ ਚਰਨੀਂ ਹੱਥ ਲਾਉਣੇ, ਤੁਸੀਂ ਸਾਡੇ ਲਾ ਰਹੇ ਹੋ। ਤੇ ਗੁਰਮੁਖੋ ਕਿਹਾ, ਪੁੱਤਰੀ, ਤੂੰ ਜੋ ਪੜ੍ਹ ਰਹੀ ਸੀ ਨਾ, ਮੇਰੇ ਮਨ ਨੂੰ ਇੰਨੀ ਸ਼ਾਂਤੀ ਹੋਈ, ਮੈਂ ਸਭ ਕੁਝ ਭੁੱਲ ਗਿਆ। ਪੁੱਤਰੀ, ਤੂੰ ਕੀ ਪੜ੍ਹ ਰਹੀ ਸੀ? ਤੇ ਬੀਬੀ ਅਮਰੋ ਜੀ ਨੇ ਕਿਹਾ, ਕਹਿੰਦੀ ਪਿਤਾ ਜੀ, ਮੈਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹ ਰਹੀ ਸੀ। ਤੇ ਗੁਰਮੁਖੋ ਪੁੱਛਿਆ, ਕਿੱਥੇ ਨੇ? ਕਿਹਾ, ਪਿਤਾ ਜੀ, ਉਹ ਤੇ ਸੰਸਾਰ ਤੋਂ ਸਰੀਰ ਕਰਕੇ ਚਲੇ ਗਏ ਨੇ। ਉਹਨਾਂ ਦੀ ਅੱਜ ਗੁਰਤਾ ਗੱਦੀ ਤੇ ਮੇਰੇ ਪਿਤਾ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਸੁਭਾਇਮਾਨ ਨੇ। ਪੁੱਤਰੀ, ਚੱਲ ਮੈਨੂੰ ਦਰਸ਼ਨ ਕਰਾ। ਤੇ ਗੁਰਮੁਖੋ ਫਿਰ ਬੀਬੀ ਅਮਰੋ ਜੀ ਨੇ, ਜੋ ਕਿ ਉਹਨਾਂ ਦੇ ਸਹੁਰਾ ਜੀ ਸੀ, ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਭਰਾਤਾ ਜੀ, ਉਹਨਾਂ ਤੋਂ ਪੁੱਛਿਆ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸ਼ਰਨ ਲੈ ਕੇ ਗਏ। ਜਦੋਂ ਗਏ ਨਾ, ਬਾਬਾ ਅਮਰਦਾਸ ਜੀ ਬਾਹਰ ਖਲੋ ਗਏ, ਬੀਬੀ ਅਮਰੋ ਜੀ ਅੱਗੇ ਗਏ, ਜਾ ਕੇ ਪਿਤਾ ਨੂੰ ਨਮਸਕਾਰ ਕੀਤੀ। ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ, ਪੁੱਤਰੀ, ਤੁਸੀਂ ਕਿਵੇਂ ਆਏ ਹੋ? ਤੇ ਗੁਰਮੁਖੋ ਉਸ ਵੇਲੇ ਬੀਬੀ ਅਮਰੋ ਜੀ ਨੇ ਕਿਹਾ, ਵੇਖੋ ਮਹਾਰਾਜ ਸਾਹਿਬ ਜੀ ਦੀ ਸਿੱਖਿਆ ਸੀ ਪੁੱਤਰੀ, ਜਿੰਨਾ ਚਿਰ ਮਾਤਾ ਪਿਤਾ ਭਾਵ ਸਹੁਰਾ ਸੱਸ ਤੈਨੂੰ ਨਾ ਕਹਿਣ, ਓਨਾ ਚਿਰ ਇਹ ਨਹੀਂ ਵੀ ਬਿਨਾਂ ਗੱਲ ਤੋਂ ਇੱਕ ਦਿਨ ਝੋਲਾ ਚੁੱਕਿਆ, ਜਿਵੇਂ ਹੁਣ ਜ਼ਮਾਨਾ ਵੀ ਦੂਜੇ ਦਿਨ ਭਾਜੋ, ਤੀਸਰੇ ਦਿਨ ਚਲੇ ਜਾਓ, ਇੱਦਾਂ ਨਹੀਂ। ਅੱਜ ਬਹੁਤ ਸਾਰੀਆਂ ਸਾਡੇ ਸਮਾਜ ਵਿੱਚ ਇਹਨਾਂ ਗੱਲਾਂ ਕਰਕੇ ਵੀ ਤਰੇੜਾਂ ਪੈ ਜਾਂਦੀਆਂ। ਧੰਨ ਗੁਰੂ ਅੰਗਦ ਦੇਵ ਮਹਾਰਾਜ ਦਾ ਹੁਕਮ ਸੀ, ਪੁੱਤਰੀ, ਜਿੰਨਾ ਚਿਰ ਸੱਸ ਤੇ ਸਹੁਰਾ ਨਾ ਆਗਿਆ ਦੇਣ, ਓਨਾ ਚਿਰ ਤੂੰ ਖਡੂਰ ਸਾਹਿਬ ਨਹੀਂ ਆਉਣਾ। ਪੁੱਤਰੀ, ਕਿਵੇਂ ਆਏ ਹੋ? ਹੱਥ ਜੋੜ ਕੇ ਕਿਹਾ, ਪਿਤਾ ਸਤਿਗੁਰੂ, ਮੈਂ ਆਪਣੇ ਸਹੁਰਾ ਭਾਵ ਜਿਹੜੇ ਚਾਚੀ ਲੱਗਦੇ ਨੇ, ਭਾਵ ਮੇਰੇ ਸਹੁਰਾ ਜੀ ਦੇ ਭਰਾ ਨੇ ਬਾਬਾ ਅਮਰਦਾਸ ਜੀ, ਉਹਨਾਂ ਨੂੰ ਮਿਲਾਉਣ ਵਾਸਤੇ ਉਹ ਆਪ ਜੀ ਨੂੰ ਮਿਲਣਾ ਚਾਹੁੰਦੇ ਸੀ, ਉਹਨਾਂ ਨੂੰ ਨਾਲ ਲੈ ਕੇ ਆਈ ਹਾਂ। ਜਦੋਂ ਇਹ ਬਚਨ ਕਿਹਾ, ਧੰਨ ਗੁਰੂ ਅੰਗਦ ਦੇਵ ਮਹਾਰਾਜ ਆਪ ਸਿੰਘਾਸਨ ਤੋਂ ਉੱਠੇ, ਕਿਉਂਕਿ ਕੁੜਮਾਚਾਰੀ ਸੀ, ਸਤਿਕਾਰ ਤੇ ਪਿਆਰ ਦੇਣ ਲੱਗੇ। ਜਦੋਂ ਗੁਰਮੁਖੋ ਦੁਸ਼ਾਲਾ ਪਾਉਣ ਲੱਗੇ, ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਚਰਨਾਂ 'ਚ ਨਮਸਕਾਰ ਕਰਕੇ ਕਿਹਾ, ਅੱਜ ਕੁੜਮਾਚਾਰੀ ਨਹੀਂ ਮਹਾਰਾਜ, ਅੱਜ ਕਿਰਪਾ ਕਰਕੇ ਮੈਨੂੰ ਆਪਣਾ ਸਿੱਖ ਬਣਾ ਲਓ, ਅੱਜ ਸਿੱਖੀ ਦੀ ਦਾਤ ਦੇ ਦਿਓ। ਅੱਜ ਮੈਂ ਕੁੜਮਾਚਾਰੀ ਤੌਰ ਤੇ ਨਹੀਂ ਆਇਆ, ਅੱਜ ਕਿਰਪਾ ਕਰਕੇ ਮੈਂ ਤੁਸੀਂ ਮੈਂ ਤੁਹਾਨੂੰ ਗੁਰੂ ਧਾਰਨ ਕਰਨ ਵਾਸਤੇ ਆਇਆ। ਤੇ ਗੁਰਮੁਖੋ ਫਿਰ ਵੀ ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸਤਿਕਾਰ ਦਿੱਤਾ। ਪੁੱਛਿਆ ਕਿ ਮਹਾਰਾਜ ਕੀ ਸੇਵਾ ਹੋਵੇ? ਤੇ ਗੁਰਮੁਖੋ ਗਾਗਰ ਦੇ ਕੇ ਕਿਹਾ, ਪੁਰਖਾ ਅਸੀਂ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਹਾਂ। ਵੇਖੋ ਕਈ ਜਦੋਂ ਵਾਰ ਆਪਾਂ ਹਿਸਟਰੀ ਪੜ੍ਹਦੇ ਆ ਨਾ, ਸਹਿਜੀ ਸਵਾਲ ਪੈਦਾ ਹੋ ਜਾਂਦਾ ਹੈ ਕਿ ਮਹਾਰਾਜ ਨੇ ਇਸ਼ਨਾਨ ਕਰਨਾ ਸੀ, ਕਿਹੜਾ ਖਡੂਰ ਸਾਹਿਬ ਪਾਣੀ ਹੈ ਨਹੀਂ ਸੀ। ਪਰ ਇਹ ਬਾਤ ਨਹੀਂ, ਬਾਤ ਹੁਕਮ ਮੰਨਣ ਦੀ ਹੈ, ਕਿਉਂਕਿ ਗੁਰੂ ਘਰ ਵਿੱਚ ਪ੍ਰਵਾਨਗੀ ਉਸ ਨੂੰ ਜਿਹੜਾ ਹੁਕਮ ਮੰਨਦਾ ਹੈ। ਇੱਥੇ ਗੱਲਾਂ ਦੀ ਸਿੱਖੀ ਨਹੀਂ। ਮੇਰੇ ਵਰਗਾ ਗੱਲਾਂ ਦਾ ਕੜਾਹ ਬਥੇਰਾ ਬਣਾ ਲੈਂਦਾ ਹੈ, ਗੱਲੀਂ ਬਾਤੀਂ ਬੜਾ ਸਿੱਖ ਬਣ ਜਾਂਦਾ ਹੈ, ਪਰ ਗੁਰਮੁਖੋ ਇੱਥੇ ਤੇ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ। ਇਹ ਤੇ ਹੁਕਮ ਮੰਨਣ ਦੀ ਗੱਲ ਹੈ, ਗੱਲਾਂ ਦੀ ਗੱਲ ਨਹੀਂ ਹੈ ਇੱਥੇ। ਤੇ ਗੁਰਮੁਖੋ ਇੱਕ ਵਾਰੀ ਕਿਹਾ ਕਿ ਪੁਰਖਾ ਸਾਡਾ ਅੰਮ੍ਰਿਤ ਵੇਲੇ ਇਸ਼ਨਾਨ ਕਰਾਉਣਾ ਹੈ। ਐਸੀ ਗਾਗਰ ਫੜੀ, ਬਾਰਾਂ ਸਾਲ ਲਗਾਤਾਰ ਇਸ਼ਨਾਨ ਕਰਾਇਆ, ਮੀਂਹ ਆਉਂਦੇ ਰਹੇ, ਹਨੇਰੀਆਂ ਆਉਂਦੀਆਂ ਰਹੀਆਂ, ਇੱਥੋਂ ਤੱਕ ਲੋਕ ਅਮਰੂ ਨਥਾਵਾ ਵੀ ਇੱਕ ਵਾਰ ਡਿੱਗ ਗਏ ਹਨੇਰੀ ਰਾਤ ਵਿੱਚ। ਤੇ ਜਲਾਹਾ ਤੇ ਜਲਾਹੀ ਨੇ ਕਹਿਤਾ ਅਮਰੂ ਨਥਾਵਾ ਕੁੜਮਾਂ ਦਾ ਪਾਣੀ ਢੋਂਦਾ ਹੈ, ਢਿੱਡ ਵਾਸਤੇ ਬਜ਼ੁਰਗੀ ਵਿੱਚ ਤੁਰਿਆ ਫਿਰਦਾ ਹੈ। ਪਰ ਪਿਆਰਿਓ ਚੇਤੇ ਰੱਖਿਓ, ਜਦੋਂ ਇਹ ਬੋਲ ਕੰਨਾਂ 'ਚ ਪਏ ਸੀ ਨਾ, ਸਹਿਜੇ ਕਹਿ ਦਿੱਤਾ ਸੀ, ਉਹ ਭਲੀਏ ਮੈਂ ਤੇ ਥਾਂ ਵਾਲਾ ਮੈਂ ਨਥਾਵਾ ਨਹੀਂ, ਝੱਲੀਏ ਮੇਰਾ ਥਾਂ ਹੈ। ਤੇ ਉਹਨੂੰ ਝੱਲ ਹੋ ਗਿਆ। ਸਹਿ ਸੁਭਾਅ ਮਹਾਰਾਜ ਦਾ ਬਚਨ ਨਿਕਲਿਆ ਸੀ। ਤੇ ਗੁਰਮੁਖੋ ਫਿਰ ਜਦੋਂ ਆਏ ਤੇ ਆ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਪੁੱਛਿਆ, ਅੱਜ ਠੇਡਾ ਲੱਗਿਆ ਹੋਇਆ ਹੈ, ਪੈਰ ਵਿੱਚੋਂ ਖੂਨ ਵਹਿ ਰਿਹਾ ਹੈ। ਪੁੱਛਿਆ ਵੀ ਪੁਰਖਾ ਕੀ ਗੱਲ? ਜਾਣਦੇ ਤੇ ਮਹਾਰਾਜ ਸਭ ਕੁਝ ਹੀ ਆ, ਪਰ ਪੁੱਛਿਆ ਵੀ ਗੱਲ ਕੀ ਆ? ਦੱਸਿਆ ਤੇ ਨਾਲ ਇਹ ਵੀ ਬਚਨ ਕਹਿਤਾ, ਮਹਾਰਾਜ ਇਦਾਂ ਕਹਿ ਦਿੱਤਾ ਹੈ। ਗੁਰਮੁਖੋ ਬਾਰਾਂ ਬਖਸ਼ਿਸ਼ਾਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਕਹੀਆਂ। ਸਾਹਿਬ ਕਹਿੰਦੇ ਅਮਰਦਾਸ ਜੀ ਤੁਸੀਂ ਨਥਾਵਿਆਂ ਦੇ ਥਾਵ ਹੋ, ਨਿਮਾਣਿਆਂ ਦੇ ਮਾਣ ਹੋ, ਨਿਤਾਣਿਆਂ ਦੇ ਤਾਣ ਹੋ, ਨਿਧਰਿਆਂ ਦੀ ਧਿਰ ਹੋ, ਨਿਗਤਿਆਂ ਦੀ ਗਤ ਹੋ, ਨਪੱਤਿਆਂ ਦੀ ਨਪੱਤ ਹੋ। ਬਾਰਾਂ ਬਖਸ਼ਿਸ਼ਾਂ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਤੇ ਕੀਤੀਆਂ। ਤੇ ਫਿਰ ਗੁਰਮੁਖੋ ਗੁਰਤਾ ਗੱਦੀ ਦੀ ਦਾਤ ਬਖਸ਼ੀ। ਅੱਜ ਉਹਨਾਂ ਦਾ ਗੁਰਤਾ ਗੱਦੀ ਦਿਹਾੜਾ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ। ਤੇ ਵੱਡੀਆਂ ਬਖਸ਼ਿਸ਼ਾਂ ਉਹਨਾਂ ਨੇ ਸੰਸਾਰ ਤੇ ਕੀਤੀਆਂ, ਤੀਰਥ ਯਾਤਰਾ ਵੀ ਕੀਤੀ। ਤੇ ਗੁਰਮੁਖੋ ਉੱਥੇ ਨਾਲ ਜਾਤ ਗੋਤ ਨੂੰ ਖਤਮ ਕਰਦਿਆਂ ਬੌਲੀ ਸਾਹਿਬ ਬਣਾਈ, ਮਨੁੱਖਤਾ ਨੂੰ ਏਕੇ ਦੇ ਲੜੀ ਵਿੱਚ ਪਰੋਇਆ। ਇਸ਼ਨਾਨ ਵਾਸਤੇ ਬੌਲੀ ਸਾਹਿਬ, ਫਿਰ ਛੂਤ ਛਾਤ ਦੇ ਖਤਮ ਕਰਨ ਵਾਸਤੇ ਜਾਤ ਗੋਤ ਨੂੰ ਉਹਨਾਂ ਨੇ ਪਹਿਲੇ ਪੰਗਤ ਪਾਛੇ ਸੰਗਤ ਦਾ ਸਿਧਾਂਤ ਦਿੱਤਾ ਵੀ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਹੈ ਤੇ ਫਿਰ ਸੰਗਤ ਵਿੱਚ ਆ ਕੇ ਬਾਣੀ ਨੂੰ ਸੁਣਨਾ ਹੈ। ਤਨ ਵਾਸਤੇ ਲੰਗਰ ਦੀ ਲੋੜ ਹੈ, ਸਰੀਰ ਨੂੰ ਖੁਰਾਕ ਦੀ ਲੋੜ ਹੈ ਤੇ ਮਨ ਨੂੰ ਭਜਨ ਦੀ ਲੋੜ ਹੈ। ਪਰ ਮਾਫ ਕਰ ਦਿਓ, ਅੱਜ ਸਾਡਾ ਤਨ ਦੀ ਖੁਰਾਕ ਤੇ ਤੇ ਸਾਰਾ ਜ਼ੋਰ ਹੈ, ਮਨ ਦੀ ਖੁਰਾਕ ਤੇ ਸਾਡਾ ਜ਼ੋਰ ਨਹੀਂ। ਅੱਜ ਭਜਨ ਸਾਨੂੰ ਚੰਗਾ ਨਹੀਂ ਲੱਗਦਾ। ਕਈ ਤਾਂ ਹੁਣ ਵੀ ਬੈਠੇ ਕਹਿੰਦੇ ਹੋਣਗੇ ਕਿਹੜੇ ਵੇਲੇ ਸਮਾਪਤੀ ਕਰਨਾ, ਹਨਾ, ਵੀ ਲੰਮਾ ਕੰਮ ਲਈ ਜਾਂਦੇ ਆ। ਉਹ ਗੁਰਮੁਖੋ, ਜੇ ਬੰਦਾ ਬਿਮਾਰ ਹੋਵੇ ਉਹਨੂੰ ਭੋਜਨ ਨਹੀਂ ਜੇ ਚੰਗਾ ਲੱਗਦਾ, ਤੇ ਸੱਚ ਜਾਣਿਓ ਜੇ ਮਨ ਬਿਮਾਰ ਹੈ ਇਹਨੂੰ ਭਜਨ ਨਹੀਂ ਚੰਗਾ ਲੱਗਣਾ, ਇਹਨੂੰ ਗੁਰੂ ਦੀ ਗੱਲ ਨਹੀਂ ਚੰਗੀ ਲੱਗਣੀ ਮਨ ਨੂੰ। ਫਿਰ ਮਹਾਰਾਜ ਸਾਹਿਬ ਜੀ ਨੇ ਇਹ ਵੀ ਬਖਸ਼ਿਸ਼ ਕੀਤੀ, ਸਤੀ ਪ੍ਰਥਾ ਹੀ ਜਿਹੜੀ ਹਿੰਦੁਸਤਾਨ ਦੀ ਧਰਤੀ ਤੇ ਜੇ ਕਿਸੇ ਇਸਤਰੀ ਦਾ ਘਰ ਵਾਲਾ ਮਰ ਜਾਂਦਾ ਉਹਨੂੰ ਫੜ ਕੇ ਬਾਹਾਂ ਚੋਂ ਵਿੱਚ ਸੁੱਟ ਦਿੱਤਾ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਸਤੀ ਪ੍ਰਥਾ ਖਤਮ ਕੀਤੀ, ਕਿਉਂਕਿ ਅਕਬਰ ਬਾਦਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਗੋਇੰਦਵਾਲ ਸਾਹਿਬ ਆਇਆ ਸੀ। ਮਹਾਰਾਜ ਸਾਹਿਬ ਜੀ ਨੇ ਕਾਨੂੰਨ ਬਣਵਾਇਆ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਸਤੀ ਪ੍ਰਥਾ ਖਤਮ ਕੀਤੀ। ਸਿੱਖੀ ਦੇ ਪ੍ਰਚਾਰ ਵਾਸਤੇ ਬਾਈ ਮੰਜੀਆਂ, ਜਿਨ੍ਹਾਂ ਨੂੰ ਮਸੰਦ ਕਿਹਾ ਜਾਂਦਾ ਸੀ, ਭਾਵੇਂ ਹੌਲੀ ਹੌਲੀ ਇਹ ਸ਼ਬਦ ਵਿਗੜ ਗਿਆ, ਬਾਈ ਮੰਜੀਆਂ ਸਥਾਪਿਤ ਕੀਤੀਆਂ। ਬਾਈ ਪੀੜੇ ਬੀਬੀਆਂ ਨੂੰ ਪ੍ਰਚਾਰ ਕਰਨ ਵਾਸਤੇ ਮਹਾਰਾਜ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਤੇ, ਬੇਅੰਤ ਬਖਸ਼ਿਸ਼ਾਂ ਕੀਤੀਆਂ। ਮੈਂ ਇੱਕ ਹੀ ਬੇਨਤੀ ਕਰਾਂ ਜੋ ਸੇਵਕਾਂ ਦੀ ਭਾਵਨਾ ਹੈ, ਕਿਉਂਕਿ ਜੋ ਗੁਰੂ ਕੋਲੋਂ ਮੰਗੀਏ ਗੁਰਮੁਖੋ ਉਹ ਪ੍ਰਾਪਤ ਹੋ ਜਾਂਦਾ ਹੈ। ਸੇਵਕ।